ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਵਿਹੜੇ ਦੋ ਦੇ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੇਰਾ ਧਰਮੀ ਬਾਬਲ ਨੀ, ਦੇਸਾਂ ਦਾ ਰਾਜਾ। ਮੈਂ ਆਖ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਬਹੁਤ ਬਹੁਤ ਧੰਨਵਾਦ ਮੇਰੀ ਪਿਆਰੀ ਧੀ। ਇੱਧਰ ਗੱਲ ਸੁਣ, ਗੱਲ ਸੁਣ, ਇੱਧਰ, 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 ਬਾਪ, ਬਾਪ ਬਹਿ ਗਏ। ਮੈਂ ਪੂਰੀ ਇੰਡਸਟਰੀ, ਪੂਰੀ ਕਾਇਨਾਤ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਇੱਕ ਵਾਅਦਾ ਕਰਦਾ ਕਿ ਮੈਂ ਬੇਟੀ ਦੇ ਆਵਾਜ਼ ਦੇ ਵਿੱਚ ਇਹ ਗਾਣਾ, ਕਿਉਂਕਿ ਕਾਪੀਰਾਈਟ ਸਾਡੇ ਕੋਲੇ ਆ ਚਾਦਰ ਕੱਢਦੀ ਦਾ, ਸਭ ਨੂੰ ਪਤਾ ਹੈ। ਇੱਕ ਇੱਥੋਂ ਹੋਰ ਅਨਾਉਂਸਮੈਂਟ ਵੀ ਕਰੂੰਗਾ, ਚਾਦਰ ਕੱਢਦੀ ਗਾਣਾ ਆਪਦੀ ਜ਼ਮੀਰ ਤੇ ਹੱਥ ਧਰ ਕੇ ਦੇਖੋ ਕਿ ਤੁਹਾਡਾ ਹੱਕ ਬਣਦਾ। ਅੱਜ ਤੋਂ ਬਾਅਦ ਜਿੰਨੇ ਚੈਨਲਾਂ ਦੇ ਉੱਤੇ ਚਾਦਰ ਕੱਢਦੀ ਗਾਣਾ ਚੜ੍ਹਿਆ ਹੋਇਆ ਹੈ, ਉਹਤੇ ਪਰਸੋਂ ਤੋਂ ਸਟ੍ਰਾਈਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਸੀਰਤ ਕੋਲੇ ਜਦੋਂ ਟਾਈਮ ਹੋਇਆ, ਮੈਂ ਮਾਡਰਨ ਮਿਊਜ਼ਿਕ ਦੇ ਵਿੱਚ ਚਾਦਰ ਨੂੰ ਕਰਕੇ ਵਧੀਆ ਵੀਡੀਓ ਬਣਾ ਕੇ ਉਹਨੂੰ ਵਧੀਆ ਪਬਲਿਸਿਟੀ ਕਰਕੇ ਰਿਲੀਜ਼ ਕਰੂੰਗਾ। ਅਗਲੀ ਗੱਲ, ਉਸ ਗਾਣੇ ਦੀ ਸਾਰੀ ਕਮਾਈ ਮਾਣਕ ਫੈਮਿਲੀ ਨੂੰ ਜਾਊਗੀ। ਰੋਏ ਨਹੀਂ ਕਰਦੇ, ਰੋਏ ਨਹੀਂ ਕਰਦੇ, ਰੋਏ ਨਹੀਂ ਕਰਦੇ। ਸੋ ਬੇਨਤੀ ਕਰਦੇ ਹਾਂ, ਚਾਦਰ ਦੀ ਜਿੱਥੇ ਜਿੱਥੇ ਚੜ੍ਹਿਆ ਹੋਇਆ ਆਪਦੇ ਆਪ ਹੀ ਲਾਹ ਦਿਓ, ਕਿਉਂਕਿ ਚਾਦਰ ਹੁਣ ਮੈਂ ਸੀਰਤ ਦੇ ਸਿਰ ਤੇ ਦੇਣੀ ਹੈ।
ਅਗਲਾ ਪ੍ਰੋਗਰਾਮ ਦੇਣਗੇ ਭੱਟੀ ਹੋਰੀਂ।
ਬਹੁਤ ਬਹੁਤ ਧੰਨਵਾਦ ਜੀ। ਜਨਾਬ ਕੁਲਦੀਪ ਮਾਣਕ ਸਾਹਿਬ ਦਾ ਦੇਣ ਕਈ ਜਨਮਾਂ ਤੱਕ ਅਸੀਂ ਨਹੀਂ ਦੇ ਸਕਦੇ। ਉਹ ਆਵਾਜ਼ ਜਿਹੜੀ ਸਾਡੀਆਂ ਪੀੜ੍ਹੀ ਦਰ